ਮੰਤਰੀ ਜੀ ਵੱਲੋਂ ਉਸ ਪ੍ਰੋਜੈਕਟ ਦਾ, ਜਿਹੜਾ ਕਿ ਸ਼ਹਿਰ ਦੇ ਕੂੜੇ ਨੂੰ ਬਿਲਕੁਲ ਖਤਮ ਕਰ ਦੇਣਗੇ।
ਸਰਦਾਰ ਤਰਨਪ੍ਰੀਤ ਸੋਂਦ ਜੀ।
ਇਸ ਦੇ ਨਾਲ ਜਿਹੜੀ ਹੈ ਖਾਦ ਬਣਾਈ ਜਾਊਗੀ। ਚਲੋ ਜੀ, ਉਦਘਾਟਨ ਹੋ ਚੁੱਕਿਆ ਹੈ। ਬਾਹਰ ਆ ਰਹੇ ਹੈ। ਇੱਕ ਜਗ੍ਹਾ ਤੇ ਇਕੱਠਾ ਹੋ ਗਿਆ। ਉਹ ਮਸ਼ੀਨ
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਜਿੰਦਾਬਾਦ।
ਜਿੰਦਾਬਾਦ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਕੇਜਰੀਵਾਲ ਤੇਰੀ ਸੋਚ ਤੇ, ਕੇਜਰੀਵਾਲ ਤੇਰੀ ਸੋਚ ਤੇ।
ਇੱਥੋਂ ਮਸ਼ੀਨ ਰਾਹੀਂ ਇਹ ਕੂੜਾ
ਸਰਦਾਰ ਤਰਨਪ੍ਰੀਤ ਸਿੰਘ
ਜਿੰਦਾਬਾਦ।
ਸਰਦਾਰ ਤਰਨਪ੍ਰੀਤ ਸਿੰਘ ਸੋਂਦ ਜਿੰਦਾਬਾਦ।
ਕੂੜੇ ਨੂੰ ਜਿਹੜੀ ਹੈ।
ਬਹੁਤ ਹੀ
ਚਲੋ।
ਪੰਜਾਬ ਦਾ ਪਹਿਲਾ ਪਹਿਲਾ ਜੋ ਸ਼ਹਿਰ ਬਣਨ ਜਾ ਰਿਹਾ ਹੈ ਖੰਨਾ, door to door waste collection ਦੇ ਲਈ।
ਟੋਲ ਫ੍ਰੀ ਨੰਬਰ।
ਸਰ, ਇੱਕ ਫੋਟੋ ਕਰਵਾ ਲਓ।
ਜਿਸ ਦਾ ਟੋਲ ਫ੍ਰੀ ਨੰਬਰ ਜਾਰੀ ਕੀਤਾ ਗਿਆ ਹੈ।
ਸਾਰੇ ਇਸ ਕੈਮਰੇ ਦੇਖੋ ਪਲੀਜ਼।
ਕੋਸ਼ਿਸ਼ ਕੀਤੀ ਗਈ। ਚੰਡੀਗੜ੍ਹ 'ਚ ਤੁਸੀਂ ਇੱਕ ਕੋਈ ਇਸ਼ਤਿਹਾਰਬਾਜ਼ੀ ਕਰਕੇ ਦਿਖਾਓ ਤਾਂ, ਤੁਸੀਂ ਚੰਡੀਗੜ੍ਹ ਦੇ ਵਿੱਚ ਇਨਕਰੋਚਮੈਂਟ ਕਰਕੇ ਦਿਖਾਓ ਤਾਂ, ਤੁਸੀਂ ਚੰਡੀਗੜ੍ਹ ਦੇ ਵਿੱਚ ਜੋ ਖੰਨੇ 'ਚ ਕਰਦੇ ਹੋ ਉਹ ਚੰਡੀਗੜ੍ਹ 'ਚ ਕਰਕੇ ਦਿਖਾਓ ਤਾਂ, ਇੰਦੌਰ 'ਚ ਕਰਕੇ ਦਿਖਾਓ ਤਾਂ। ਕਿਹੜਾ ਸਾਨੂੰ ਸਾਰਿਆਂ ਨੂੰ ਮੌਸਮ, ਮਾਹੌਲ, ਹਵਾ, ਪਾਣੀ, ਪਾਰਕ ਤਾਂ ਚੰਡੀਗੜ੍ਹ ਵਰਗੇ ਚਾਹੀਦੇ ਨੇ। ਅਸੀਂ ਆਪਣੇ ਨਿਆਣਿਆਂ ਨੂੰ ਫਟਾਫਟ ਜਹਾਜ਼ ਚੜ੍ਹਾ ਕੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਭੇਜਣ ਨੂੰ ਤਾਂ ਮਨਜ਼ੂਰ ਹੈ ਵੀ ਅਸੀਂ ਆਪਣੇ ਬੱਚਿਆਂ ਨੂੰ ਉਰੋਂ ਕੈਨੇਡਾ ਭੇਜ ਦਈਏ, ਅਮਰੀਕਾ ਭੇਜ ਦਈਏ, ਆਸਟ੍ਰੇਲੀਆ ਭੇਜ ਦਈਏ। ਉੱਥੇ ਕਿਉਂ ਜਾਂਦੇ ਹੋ? ਇਸੇ ਪਿੱਛੇ ਜਾਂਦੇ ਹੋ ਨਾ, ਪਾਣੀ ਪੀਣ ਵਾਲਾ ਸਾਫ਼ ਹੈ, ਸਾਹ ਲੈਣ ਵਾਲੀ ਹਵਾ ਸਾਫ਼ ਹੈ, ਇਸੇ ਪਿੱਛੇ ਭੇਜਦੇ ਹੋ ਨਾ ਉੱਥੇ ਵੀ ਜਾ ਕੇ ਇੱਕ ਸਿਸਟਮ ਹੈ, ਧੱਕੇ ਨਹੀਂ ਖਾਣੇ ਪੈਂਦੇ। ਤੇ ਜੇ ਇਸ ਸਿਸਟਮ ਦਾ ਕੋਈ ਸੁਧਾਰ ਕਰਨਾ ਚਾਹੁੰਦਾ ਹੈ, ਇਸ ਪੌਣ ਪਾਣੀ ਹਵਾ ਨੂੰ ਸਾਫ਼ ਕਰਨਾ ਚਾਹੁੰਦਾ ਹੈ, ਫਿਰ ਉਹਦਾ ਸਾਥ ਵੀ ਦਿਆ ਕਰੋ ਨਾ। ਖੁੱਲ੍ਹ ਕੇ ਬੋਲਿਆ ਕਰੋ ਸਮਾਜ ਦੇ ਵਿੱਚ, ਖੁੱਲ੍ਹ ਕੇ ਦੱਸਿਆ ਕਰੋ, ਬੋਲਿਆ ਕਰੋ ਲੀਡਰਾਂ ਦੇ ਬਾਰੇ ਚ ਕੈਟਾਗਰੀਕਲੀ ਦੱਸਿਆ ਕਰੋ ਵੀ ਇਹ ਲੀਡਰ ਸ਼ਹਿਰ ਦਾ ਸੁਧਾਰ ਕਰ ਰਿਹਾ ਤੇ ਇਹ ਲੀਡਰ ਅੜਿੱਕਾ ਪਾਉਂਦੇ ਨੇ। ਮੈਂ ਪੱਤਰਕਾਰੀ ਨੂੰ ਬੜਾ ਸਭ ਤੋਂ ਮੁਕੱਦਸ ਤੇ ਇੱਜ਼ਤਦਾਰ ਪੇਸ਼ਾ ਸਮਝਦਾ। ਇੱਕ ਇਮਾਨਦਾਰ ਪੱਤਰਕਾਰ ਸਮਾਜ ਨੂੰ ਕਿਤੇ ਤੋਂ ਕਿਤੇ ਲਿਜਾ ਸਕਦਾ, ਕਿਤੇ ਤੋਂ ਕਿਤੇ, ਕਿਉਂਕਿ ਚੌਥਾ ਪਿੱਲਰ ਹੁੰਦਾ ਪੱਤਰਕਾਰ। ਮੇਰੀ ਹੱਥ ਜੋੜ ਕੇ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਹੈ, ਪੋਜ਼ਿਟਿਵ ਸਵਾਲ ਪੁੱਛਿਆ ਕਰੋ, ਸ਼ਹਿਰ ਦਾ ਉਹ ਮੁੱਦਾ ਚੱਕਿਆ ਕਰੋ ਜਿਹੜਾ ਮੁੱਦਾ ਸ਼ਹਿਰ ਦੇ ਸਾਰਾ ਮੁੱਦਾ ਹੋਵੇ, ਜਿਹੜਾ ਸ਼ਹਿਰ ਦੇ ਸੁਧਾਰ ਦਾ ਮੁੱਦਾ ਹੋਵੇ।
ਕੋਈ ਫਰਕ ਨਹੀਂ ਪੈਂਦਾ। ਇਹ ਤਾਕਤਾਂ ਆਉਂਦੀਆਂ ਜਾਂਦੀਆਂ ਚੀਜ਼ਾਂ ਨੇ। ਸਾਡੇ ਤੋਂ ਪਹਿਲਾਂ ਵੀ ਕਈਆਂ ਕੋਲ ਤਾਕਤਾਂ ਸੀ, ਸਾਡੇ ਤੋਂ ਬਾਅਦ ਚੋਂ ਵੀ ਕਈਆਂ ਕੋਲ ਤਾਕਤਾਂ ਰਹਿਣੀਆਂ ਨੇ। ਇਹ ਗੱਲ ਯਾਦ ਰੱਖਿਓ। ਇਹ ਜਿਹੜੇ ਅਹੁਦੇ ਹੁੰਦੇ ਨੇ, ਇਹ ਜਿਹੜੀਆਂ ਤਾਕਤਾਂ ਹੁੰਦੀਆਂ, ਸਦਾ ਨਹੀਂ ਹੁੰਦੀਆਂ, ਇਹ ਕੁਝ ਸਮੇਂ ਲਈ ਹੁੰਦੀਆਂ ਨੇ। ਜੇ ਤਾਂ ਸੁਧਾਰ ਕਰਾਉਣਾ ਖੰਨੇ ਦਾ ਤਾਂ ਤਾਂ ਸਾਥ ਦੇ ਦਿਓ, ਜੇ ਤਾਂ ਚਾਹੁੰਦੇ ਹੋ ਖੰਨੇ ਦਾ ਗੰਦ ਕੱਢ ਦਈਏ ਫਿਰ ਤਾਂ ਸਾਥ ਦੇ ਦਿਓ, ਅਦਰਵਾਈਜ਼ ਤੁਹਾਡੇ ਕੋਲ ਵੀ, ਖੰਨਾ ਵਾਸੀਆਂ ਕੋਲ ਵੀ, ਸਾਡੇ ਕੋਲ ਵੀ, ਸਾਰਿਆਂ ਕੋਲ ਬਥੇਰੇ ਹੀਲੇ ਵਸੀਲੇ ਨੇ ਕਿ ਕੋਈ ਵਿਕਸਿਤ ਸ਼ਹਿਰ 'ਚ ਚਲੇ ਜਾਊਗਾ ਤੇ ਕੋਈ ਵਿਕਸਿਤ ਮੁਲਕ 'ਚ ਚਲੇ ਜਾਊਗਾ, ਪਰ ਖੰਨਾ ਫੇਰ ਉੱਥੇ ਦਾ ਉੱਥੇ ਰਹਿ ਜਾਊਗਾ। ਸੋ ਮਾੜੀ ਰਾਜਨੀਤੀ ਦੀ ਭੇਟ ਨਾ ਚੜੀਏ ਸਾਰੇ ਜਣੇ ਆਪਾਂ। ਸਾਨੂੰ ਵੀ ਪਤਾ ਹੈ ਕਿ ਇੱਕ ਜਿੱਥੇ ਵੀ ਤਾਕਤ ਹੁੰਦੀ ਹੈ ਨਾ, ਜਿੱਥੇ ਵੀ ਤਾਕਤ ਹੁੰਦੀ ਹੈ, ਜੇ ਉੱਥੇ 10 ਬੰਦੇ ਸਹੀ ਆਉਂਦੇ ਨੇ ਤਾਂ 2 ਮਾੜੇ ਵੀ ਆਉਂਦੇ ਨੇ, ਤੇ ਜਿਹੜੇ 2 ਮਾੜੇ ਹੁੰਦੇ ਨੇ ਉਹ ਜੇ ਅਸੀਂ 10 ਕੰਮ ਸਹੀ ਕੀਤੇ ਹੋਣ, 2 ਜਿਹੜੇ ਨਾਲ ਦੇ ਮਾੜੇ ਹੁੰਦੇ ਨੇ ਉਹ ਸਿਰ 'ਚ ਸੁਆਹ ਪਵਾਉਣ ਦੀ ਵੀ ਕੋਸ਼ਿਸ਼ ਕਰਦੇ ਨੇ, ਖਰਾਬ ਕਰਦੇ ਨੇ। ਸੋ ਉਹਨਾਂ ਤੋਂ ਵੀ ਬਚਣਾ ਹੈ, ਸੁਚੇਤ ਰਹਿਣਾ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅੱਜ ਆਗਮਨ ਪੁਰਬ, ਪ੍ਰਕਾਸ਼ ਪੁਰਬ ਹੈ। ਸਾਰੇ ਸਮਸਤ ਭਾਰਤ ਦੇ ਵਿੱਚ ਮਹਾਰਾਜ ਨੂੰ ਪਿਆਰ ਕਰਨ ਵਾਲੇ ਸਾਰੇ ਮੈਂ ਜਿੰਨੀ ਗੁਰੂ ਨਾਨਕ ਨਾਮ ਲੇਵਾ ਸੰਗਤ ਆ, ਫਤਿਹ ਬੁਲਾਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਵੱਡੀ ਗੱਲ ਕੋਈ ਹੋ ਨਹੀਂ ਸਕਦੀ ਕਿ ਅੱਜ ਦੇ ਇਸ ਐਡੇ ਵੱਡੇ ਮਹਾਨ ਦਿਨ ਦੇ ਉੱਤੇ ਅੱਜ ਖੰਨੇ ਦੇ ਵਿੱਚ ਇੱਕ ਬੜਾ ਵੱਡਾ ਉਪਰਾਲਾ ਕੀਤਾ, ਜਿਹਦੇ ਵਿੱਚ ਜਿਹੜੀ ਡੋਰ ਟੂ ਡੋਰ ਸੈਗਰੀਗੇਟ ਕੀਤਾ ਹੋਇਆ ਜਿਹੜਾ ਕੂੜਾ ਉਹਨੂੰ ਚੱਕਣ ਦਾ ਪਹਿਲਾ ਪ੍ਰੋਜੈਕਟ ਪੰਜਾਬ ਦਾ, ਜੋ ਕਿ ਅੱਜ ਖੰਨੇ 'ਚੋਂ ਆਰੰਭਿਆ ਗਿਆ। ਔਰ ਪੰਜਾਬ ਸਰਕਾਰ ਦੇ ਅਫਸਰ ਸਾਹਿਬਾਨਾਂ ਨੂੰ ਇਸ ਗੱਲ ਦੀ ਵਧਾਈ ਦੇਣੀ ਚਾਹੂੰਗਾ ਜਿਨ੍ਹਾਂ ਨੇ ਬੜੀ ਭੱਜ ਦੌੜ ਕੀਤੀ ਇਸ ਕੰਮ ਨੂੰ ਨੇਪਰੇ ਚੜ੍ਹਾਉਣ ਲਈ, ਔਰ ਖੁਦ ਸਾਨੂੰ ਬੜੀ ਆਪ ਨੂੰ ਮੈਨੂੰ ਇਸ ਕੰਮ ਦੇ ਲਈ ਕਈ ਮਤਲਬ ਕਿ ਡਿਪਾਰਟਮੈਂਟਾਂ 'ਚੋਂ ਫਾਈਲ ਕਲੀਅਰ ਕਰਾਉਣੀ ਪਈ। ਉਸ ਤੋਂ ਬਾਅਦ ਜਾ ਕੇ ਸਾਡਾ ਜਿਹੜਾ ਪ੍ਰੋਜੈਕਟ ਸੀ, ਸਾਡਾ ਡ੍ਰੀਮ ਪ੍ਰੋਜੈਕਟ ਸੀ, ਇਹ ਸਿਰੇ ਲੱਗਿਆ। ਜਿਸ ਕੰਪਨੀ ਨੂੰ ਇਹ ਟੈਂਡਰ ਦੇ ਥਰੂ ਅਲੋਟਮੈਂਟ ਹੋਈ ਹੈ, ਉਸ ਕੰਪਨੀ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ। ਅਤੇ ਮੈਂ ਇੱਕ ਗੱਲ ਉਰੋਂ ਜ਼ਰੂਰ ਕਹਿਣੀ ਚਾਹੂੰਗਾ ਕਿ ਇਹ ਇੱਕ ਐਸਾ ਪ੍ਰੋਜੈਕਟ ਹੈ, ਇਹ ਜਿਹੜਾ ਪ੍ਰੋਜੈਕਟ 100% ਕਾਮਯਾਬ ਹੈ, ਔਰ ਜੇਕਰ ਸਾਡਾ ਇਹ ਪ੍ਰੋਜੈਕਟ 3 ਮਹੀਨੇ ਟਰਾਇਲ ਦੇ ਵਿੱਚ 100% ਕਾਮਯਾਬ ਹੋ ਗਿਆ ਤਾਂ ਉਹ ਦਿਨ ਦੂਰ ਨਹੀਂ ਜਦੋਂ ਇਸ ਪ੍ਰੋਜੈਕਟ ਦੀ ਕਾਪੀ ਨਾ ਸਿਰਫ ਪੂਰੇ ਪੰਜਾਬ 'ਚ ਹੋਊਗੀ, ਬਲਕਿ ਪੂਰੇ ਪੰਜਾਬ ਦੇ ਵਿੱਚ, ਪੂਰੇ ਪੰਜਾਬ ਤੋਂ ਇਲਾਵਾ ਪੂਰੇ ਭਾਰਤ ਦੇ ਵਿੱਚ, ਭਾਰਤ ਦੇ ਸਾਰੇ ਸੂਬਿਆਂ ਦੇ ਵਿੱਚ ਇਸ ਪ੍ਰੋਜੈਕਟ ਦੀ ਕਾਪੀ ਵੀ ਹੋਊਗੀ। ਔਰ ਇਹਨੂੰ ਦੇਖ ਕੇ ਇਸ ਤਰ੍ਹਾਂ ਨਾਲ ਜਿਹੜਾ ਕੂੜਾ ਹੈ ਉਹਨੂੰ ਸੈਗਰੀਗੇਟ ਕੀਤਾ ਜਾਊਗਾ। ਉਸ ਕੂੜੇ ਤੋਂ ਫਿਰ ਖਾਦ ਬਣਾਈ ਜਾਊਗੀ। ਖਾਦ ਬਣਾਉਣ ਤੋਂ ਬਾਅਦ ਚੋਂ ਜਿਹੜਾ ਉਹਦੇ ਚੋਂ ਪਲਾਸਟਿਕ ਵੇਸਟ ਨਿਕਲੂਗਾ, ਉਹਦੇ ਚੋਂ ਇਲੈਕਟ੍ਰੀਸਿਟੀ ਪ੍ਰੋਡਿਊਸ ਕੀਤੀ ਜਾਊਗੀ, ਬਿਜਲੀ ਬਣਾਈ ਜਾਊਗੀ। ਸੋ ਬਹੁਤ ਬਹੁਤ ਖੰਨੇ ਦੇ ਲਈ ਅੱਜ ਵੱਡਾ ਦਿਨ ਆ, ਮੁਬਾਰਕਬਾਦ ਪੂਰਾ ਖੰਨਾ ਵਾਸੀਆਂ ਨੂੰ। ਤੁਸੀਂ ਜਿਸ ਆਸ ਤੇ ਉਮੀਦ ਦੇ ਨਾਲ ਤੁਸੀਂ ਮੈਨੂੰ ਵੋਟਾਂ ਪਾਈਆਂ ਸੀ, ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ, ਇੱਕੋ ਸਾਡਾ ਡ੍ਰੀਮ ਸੀ, ਇੱਕੋ ਸਾਡੀ ਸੋਚ ਸੀ ਕਿ ਖੰਨੇ ਨੂੰ ਸਾਫ਼ ਸੁਥਰਾ ਬਣਾਉਣਾ, ਖੰਨੇ ਨੂੰ ਪਹਿਲੇ ਨੰਬਰ ਤੇ ਲੈ ਕੇ ਆਉਣਾ। ਅਖਬਾਰ ਦੇ ਵਿੱਚ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ ਹੁਣ ਤੋਂ 1 ਸਾਲ ਪਹਿਲਾਂ ਖਬਰ ਲੱਗੀ ਸੀ ਕਿ ਖੰਨਾ ਏਅਰ ਕੁਆਲਿਟੀ ਇੰਡੈਕਸ ਦੇ ਵਿੱਚ ਪੰਜਾਬ ਦੇ ਵਿੱਚ ਖੰਨੇ ਨੇ ਰੇਟਿੰਗ ਦੇ ਵਿੱਚ ਟੌਪ ਕੀਤਾ। ਔਰ ਹੁਣ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਦੀਆਂ ਸੜਕਾਂ ਦੇ, ਖੰਨੇ ਦੀਆਂ ਸੜਕਾਂ ਦੇ ਤੇ ਖੰਨੇ ਦੀਆਂ ਜਿਹੜੀਆਂ ਗਲੀਆਂ ਨੇ, ਉਹਨਾਂ ਵਿੱਚੋਂ ਤੁਹਾਨੂੰ ਇੱਕ ਕਾਗਜ਼, ਇੱਕ ਕੂੜੇ ਦਾ ਇੱਕ ਕਚਰਾ ਵੀ ਨਹੀਂ ਲੱਭੂਗਾ। ਔਰ ਉਹ 100% ਜਿਹੜਾ ਆਪਣਾ ਸ਼ਹਿਰ ਹੈ ਇਹ ਨੀਟ ਐਂਡ ਕਲੀਨ ਬਣੂਗਾ ਔਰ 0% ਅਸੀਂ ਇਹਨੂੰ ਵੇਸਟੇਜ ਤੇ ਲੈ ਕੇ ਜਾਵਾਂਗੇ। ਤੇ ਆਸ ਤੇ ਉਮੀਦ ਕਰਦੇ ਹਾਂ, ਟੋਲ ਫ੍ਰੀ ਨੰਬਰ ਵੀ ਦਿੱਤਾ ਗਿਆ ਤੇ ਜੇ ਕਿਸੇ ਨੂੰ ਮੰਨ ਲਓ ਕੂੜੇ ਦੇ ਚੱਕਣ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਦੇਰੀ ਹੁੰਦੀ ਹੈ, ਤਾਂ ਉਹ ਟੋਲ ਫ੍ਰੀ ਨੰਬਰ ਤੇ ਆਪਣਾ ਫੋਨ ਕਰਕੇ ਇਹਦੀ ਸ਼ਿਕਾਇਤ ਵੀ ਕਰ ਸਕਦਾ ਤੇ ਇਹ ਵੀ ਦੱਸ ਸਕਦਾ ਕਿ ਸਾਡੇ ਘਰ ਦੇ ਵਿੱਚੋਂ ਕੂੜਾ ਨਹੀਂ ਚੱਕਿਆ ਜਾ ਰਿਹਾ, ਤਾਂ ਕਿਰਪਾ ਕਰਕੇ ਉਰੋਂ ਆ ਕੇ ਕੂੜਾ ਚੱਕ ਕੇ ਲਿਜਾਇਆ ਜਾਵੇ। ਸੋ ਇਹ it's a pilot project, ਅਸੀਂ ਇੱਕ ਸ਼ੁਰੂਆਤ ਕੀਤੀ ਹੈ ਨਵੇਕਲੀ ਤੇ ਪ੍ਰਮਾਤਮਾ ਅੱਗੇ ਇਹ ਵੀ ਅਰਦਾਸ ਕਰਦੇ ਹਾਂ ਕਿ ਇਹ ਜਿਹੜਾ ਸਾਡਾ ਪ੍ਰੋਜੈਕਟ ਆ 100% ਕਾਮਯਾਬ ਹੋਵੇ। ਤੇ ਅਸੀਂ ਇਸ ਕੰਪਨੀ ਨੂੰ ਵੀ ਵਧਾਈ ਦਿੰਦਾ ਮੈਂ ਕਿ ਕੰਪਨੀ ਪ੍ਰਮਾਤਮਾ ਕਰੇ ਇਹ ਤਰੱਕੀ ਕਰੇ ਤੇ ਜਿਹੜੀ ਲੋਕਾਂ ਦੇ ਆਸ ਤੇ ਉਮੀਦ ਦੇ ਉੱਤੇ ਪ੍ਰੋਜੈਕਟ ਲੈ ਕੇ ਆਏ ਆ, ਇਹ ਲੋਕਾਂ ਦੀ ਆਸ ਤੇ ਉਮੀਦ ਤੇ ਖਰੀ ਉਤਰੇ।
ਤੇ ਸਰ, ਲੋਕਾਂ ਤੋਂ ਕਿੱਦਾਂ ਦਾ ਤੁਸੀਂ ਸਹਿਯੋਗ ਦੀ ਮੰਗ ਕਰਦੇ ਹੋ, ਕਿਉਂਕਿ ਸਰਕਾਰ ਆਪਣੀ ਭੂਮਿਕਾ ਨਿਭਾ ਰਹੀ ਹੈ ਤੇ ਲੋਕਾਂ ਤੋਂ ਕਿੱਦਾਂ ਦੀ?
ਮੈਂ ਹੱਥ ਜੋੜ ਕੇ ਤੁਹਾਡੇ ਮਾਧਿਅਮ ਦੇ ਨਾਲ ਇੱਕੋ ਬੇਨਤੀ ਕਰਦਾ ਕਿ ਅਸੀਂ ਜ਼ੋਰ ਲਾ ਰਹੇ ਹਾਂ ਖੰਨੇ ਨੂੰ ਸਾਫ਼ ਸੁਥਰਾ ਬਣਾਉਣ ਦੇ ਵਿੱਚ, ਤੁਸੀਂ ਵੀ ਜ਼ੋਰ ਲਾਓ ਖੰਨੇ ਨੂੰ ਸਾਫ਼ ਸੁਥਰਾ ਬਣਾਉਣ ਦੇ ਵਿੱਚ। ਘਰਾਂ 'ਚੋਂ ਜਿਹੜਾ ਕੂੜਾ ਹੈ ਉਹ ਦੋ ਤਰੀਕੇ ਨਾਲ ਹੁਣ ਲਿਫਾਫਿਆਂ 'ਚ ਪਾਇਆ ਕਰੋ, ਇੱਕ ਸੁੱਕਾ ਕੂੜਾ ਤੇ ਇੱਕ ਜਿਹੜਾ ਵੈਟ ਵੇਸਟ ਜਿਹੜਾ ਸਾਡੀ ਰਸੋਈ ਘਰ 'ਚੋਂ ਨਿਕਲਦਾ ਉਹ ਵਾਲਾ ਕੂੜਾ। ਜਿਹੜਾ ਆਪਾਂ ਰਸੋਈ 'ਚੋਂ ਨਿਕਲਦਾ ਸਾਡਾ ਵੈਟ ਵੇਸਟ ਹੈ, ਇਹਦੀ ਅਸੀਂ ਖਾਦ ਵੀ ਤਿਆਰ ਕਰ ਸਕਦੇ ਹਾਂ। ਇਹਦੇ 'ਚੋਂ ਅਸੀਂ ਇਹਨੂੰ ਸੈਗਰੀਗੇਟ ਕਰਕੇ ਇਹਦੇ 'ਚੋਂ ਹੋਰ ਵੀ ਪ੍ਰੋਡਕਟ ਤਿਆਰ ਕਰ ਸਕਦੇ ਹਾਂ। ਪਰ ਜਦੋਂ ਪਲਾਸਟਿਕ ਇਹਦੇ 'ਚ ਮਿਲ ਜਾਂਦਾ, ਜਦੋਂ ਕੁਰਕੁਰੇ ਚਿਪਸ ਦੇ ਪੈਕਟ ਇਹਦੇ 'ਚ ਮਿਲ ਜਾਂਦੇ ਨੇ, ਜਦੋਂ ਆਮ ਪਲਾਸਟਿਕ ਇਹਦੇ 'ਚ ਲਿਫਾਫਿਆਂ ਦੇ ਰੂਪ 'ਚ ਮਿਲ ਜਾਂਦਾ, ਫਿਰ ਇਹ ਜਿਹੜਾ ਮਤਲਬ ਕਿ ਕਿਸੇ ਕੰਮ ਨਹੀਂ ਆਉਂਦਾ। ਫਿਰ ਇਹ ਜੇ ਪਸ਼ੂ ਵੀ ਵਿਚਾਰੇ ਖਾਂਦੇ ਨੇ, ਉਹ ਵੀ ਬਿਮਾਰ ਹੋ ਜਾਂਦੇ ਨੇ, ਉਹਨਾਂ ਦੇ ਅੰਦਰ ਵੀ ਜਾ ਕੇ ਲਿਫਾਫਾ ਜਿਹੜਾ ਉਹਨਾਂ ਦੇ ਲਈ ਜਾਨ ਦਾ ਨੁਕਸਾਨ ਕਰਦਾ। ਸੋ ਤੁਸੀਂ ਜੇ ਪਿਆਰ ਕਰਦੇ ਹੋ ਸ਼ਹਿਰ ਨੂੰ, ਤੁਸੀਂ ਜੇ ਪਿਆਰ ਕਰਦੇ ਹੋ ਪਸ਼ੂਆਂ ਨੂੰ, ਜੇ ਤੁਸੀਂ ਪਿਆਰ ਕਰਦੇ ਹੋ ਸਹੀ ਮਾਇਨੇ ਦੇ ਵਿੱਚ ਕਿ ਆਪਾਂ ਪ੍ਰਕਿਰਤੀ ਦਾ ਨੁਕਸਾਨ ਨਾ ਕਰੀਏ, ਤਾਂ ਇਹ ਜਿਹੜਾ ਸੁੱਕਾ ਗਿੱਲਾ ਕੂੜਾ ਦੋ ਲਿਫਾਫਿਆਂ ਦੇ ਵਿੱਚ ਹੁਣ ਆਪਣੇ ਘਰਾਂ 'ਚ ਅਲੱਗ-ਅਲੱਗ ਪਾਇਆ ਕਰੋ, ਤਾਂ ਜੋ ਅਸੀਂ ਜਦੋਂ ਇਹਦੀ ਜਿਹੜੀ ਆਪਣੀ ਰਿਕਸ਼ਾ, ਈ ਰਿਕਸ਼ਾ ਉਹ ਆਵੇ ਜਾਂ ਛੋਟਾ ਹਾਥੀ ਟੈਂਪੂ ਜਦੋਂ ਆਵੇ, ਤਾਂ ਉਹ ਆਪਣੇ ਆਪ ਉਹਨਾਂ ਨੂੰ ਪਤਾ ਹੋਵੇ ਵੀ ਇਸ ਲਿਫਾਫੇ 'ਚ ਸਾਡਾ ਰਸੋਈ ਘਰ ਦਾ ਕੂੜਾ ਤੇ ਇਸ ਘਰ ਦੇ ਵਿੱਚ ਸਾਡਾ ਜਿਹੜਾ ਸੁੱਕਾ ਕੂੜਾ ਜੋ ਆਪਾਂ ਸੰਭਰਦੇ ਹਾਂ ਜਾਂ ਜੋ ਲਿਫਾਫੇ ਨੇ ਉਹਦੇ ਵਿੱਚ ਹੈ।
ਜਿਵੇਂ ਠੇਕੇਦਾਰੀ ਸਿਸਟਮ ਦੇ ਖਿਲਾਫ ਪਹਿਲੇ ਵੀ ਐਮਸੀਆਂ ਕੰਨੀਓਂ ਨਗਰ ਕੌਂਸਲ ਨੇ ਆਵਾਜ਼ ਚੱਕੀ ਗਈ ਹੈ, ਇਲਜ਼ਾਮ ਲੱਗਦੇ ਰਹੇ ਨੇ ਤੇ ਇੱਕ ਹੀ ਕੰਡੇ ਦੇ ਤੋਲਣਾ ਇੱਕ ਹੀ, ਤੇ ਜੇ ਹੁਣ ਵੀ ਉਹੀ ਹਾਲ ਰਹਿੰਦਾ ਫਿਰ।
ਕੋਈ ਪੋਜ਼ਿਟਿਵ ਗੱਲ ਕਰੀਏ ਆਪਾਂ, ਕਿਹੜੀਆਂ ਤੁਸੀਂ, ਮੈਂ ਐਡਾ ਵੱਡਾ ਪ੍ਰੋਜੈਕਟ ਲੈ ਕੇ ਆਇਆ, ਤੁਸੀਂ ਕਹੀ ਜੇ ਸਵਾਲ।
ਹਾਂਜੀ, ਓਕੇ।
ਮੇਰੀ ਇੱਕੋ ਗੱਲ ਹੈ, ਚੰਗੇ ਗੱਲ ਕਰੋ, ਚੰਗੇ ਆਪਾਂ ਅੱਗੇ ਨੂੰ ਲੈ ਕੇ ਆਈਏ, ਖੰਨੇ ਨੂੰ ਸੋਹਣਾ ਬਣਾਉਣ ਦੇ ਵਿੱਚ ਸਾਥ ਦਿਓ। ਜੇ ਮੈਂ ਤੁਹਾਨੂੰ ਅੱਜ ਇੱਕ ਹੋਰ ਬੇਨਤੀ ਕਰਦਾ, ਮੀਡੀਆ ਨੂੰ ਖਾਸ ਕਰਕੇ, ਨਿਰਪੱਖ ਹੋ ਕੇ ਆਪਾਂ ਖੰਨੇ ਨੂੰ ਅੱਗੇ ਵਧਾਈਏ। ਤੁਸੀਂ ਵੀ ਇਸ ਤੇ ਉਰੇ ਦੇ ਜੰਮਪਲ ਹੋ, ਉਰੇ ਜੰਮੇ ਹੋ, ਉਰੇ ਪਲੇ ਹੋ, ਇਸ ਧਰਤੀ ਤੇ ਜਿਉਣਾ, ਤਾਂ ਇਹਨੂੰ ਸਾਫ਼ ਕਰਨ ਦੇ ਵਿੱਚ ਮੇਰਾ ਸਾਥ ਦਿਓ ਤੇ ਇਹਨੂੰ ਆਪਾਂ ਖੰਨੇ ਨੂੰ ਪੰਜਾਬ ਦਾ ਨੰਬਰ 1 ਸ਼ਹਿਰ ਬਣਾਈਏ।
ਮੰਤਰੀ ਜੀ, ਇੱਕ ਹੋਰ ਅੱਜ ਕੱਲ੍ਹ ਦੇਖ ਰਹੇ ਕਿ ਖੰਨੇ ਦੇ ਵਿੱਚ ਧਾਰਮਿਕ ਸਥਾਨਾਂ ਦੇ ਉੱਪਰ ਚੋਰੀਆਂ ਬਹੁਤ ਹੋ ਰਹੀਆਂ। ਰਾਤ ਵੀ ਉਰੇ ਬੰਗਲਾ ਮੁਖੀ ਮਾਂ ਦੇ ਮੰਦਿਰ ਤੇ ਚੋਰੀ ਹੋਈ ਹੈ। ਇਹਦੇ ਬਾਰੇ ਤੁਸੀਂ ਕੀ ਕਰਨਾ ਚਾਹੁੰਦੇ ਹੋ?
ਇਹ ਪੂਰੇ ਭਾਰਤ ਦੇ ਵਿੱਚ ਇੱਕ ਭਾਰਤ ਦੇ ਵਿੱਚ ਜਾਣੀ ਕਿ ਅਲੱਗ-ਅਲੱਗ ਸੂਬਿਆਂ ਦੇ ਵਿੱਚ ਜਿਹੜੇ ਮਤਲਬ ਕਿ ਲੋਕ ਨੇ, ਇਹਨਾਂ ਨੇ ਇੱਕ ਸੌਫਟ ਕਾਰਨਰ ਫੜ ਲਿਆ ਕਿ ਧਾਰਮਿਕ ਸਥਾਨ ਦੇ ਉੱਤੇ ਜਾਓ, ਉੱਥੇ 100% ਗੱਲੇ ਦੇ ਵਿੱਚ ਮਾਇਆ ਤਾਂ ਹੁੰਦੀ ਹੁੰਦੀ ਹੈ, ਸ਼ਰਧਾਲੂ ਪਾਉਂਦੇ ਨੇ, ਤਾਂ ਉਹਨਾਂ ਨੂੰ ਇਹ ਗੱਲ 'ਤੇ ਪੱਕਾ ਭਰੋਸਾ ਹੋ ਜਾਂਦਾ ਵੀ ਗੱਲੇ 'ਚੋਂ ਮਾਇਆ ਮਿਲਣੀ ਹੈ। ਸੋ ਇਸ ਤਰ੍ਹਾਂ ਦੀ ਜਿਹੜੀਆਂ ਕੋਝੀਆਂ ਹਰਕਤਾਂ, ਚੋਰ ਦਾ ਕੋਈ ਦੀਨ ਨਹੀਂ ਹੁੰਦਾ, ਮਜ਼ਹਬ ਨਹੀਂ ਹੁੰਦਾ, ਇਮਾਨ ਨਹੀਂ ਹੁੰਦਾ। ਆ ਹੁਣ ਪਿੱਛੇ ਨੂੰ ਤੁਸੀਂ ਦੇਖਿਆ ਹੋਣਾ ਕਿ ਜਿਹੜੀ ਸ਼ਿਵਪੁਰੀ ਮੰਦਰ ਖੰਨਾ ਵਿਖੇ ਚੋਰੀ ਹੋਈ ਸੀ, ਉਹਦਾ ਜਿਹੜਾ ਇੱਕ ਹੋਰ ਕਲਪਰੇਟ ਫੜਿਆ ਗਿਆ, ਉਹ ਜਾ ਕੇ ਉੱਧਰੋਂ ਯੂਪੀ ਸਾਈਡ ਤੋਂ ਫੜਿਆ। ਸੋ ਇਹ ਜਿਹੜਾ ਨੈਕਸਸ ਹੈ, ਇਹ ਜਿਹੜਾ ਚੋਰਾਂ ਦਾ, ਇਹ ਪੂਰੇ ਭਾਰਤ 'ਚ ਫੈਲਿਆ ਹੋਇਆ ਨੈਕਸਸ ਹੈ। ਇਹ ਜਿੱਥੇ ਜਿੱਥੇ ਫੜੇ ਜਾਂਦੇ ਨੇ, ਉੱਥੇ ਉੱਥੇ ਕਾਨੂੰਨੀ ਕਾਰਵਾਈ ਕਰਕੇ ਸਖਤ ਸਜ਼ਾਵਾਂ ਦੇ ਕੇ ਆਹੀ ਜਿਹੇ ਬੰਦਿਆਂ ਨੂੰ ਕਾਨੂੰਨ ਅੰਦਰ ਕਰ ਰਿਹਾ। ਕਿਸੇ ਵੀ ਸਟੇਟ ਦੀ, ਸੂਬੇ ਦੀ ਸਰਕਾਰ ਹੋਵੇ, ਚਾਹੇ ਉਹ ਪੰਜਾਬ ਦੀ ਕਹਿ ਲਓ, ਯੂਪੀ, ਹਰਿਆਣਾ, ਹਿਮਾਚਲ, ਕਿਤੇ ਦੀ ਵੀ ਸਰਕਾਰ ਕਹਿ ਲਓ, ਕੋਈ ਵੀ ਸਰਕਾਰ ਨਹੀਂ।